ਮਾਲਵਿੰਦਰ ਜੀ ਤੁਹਾਡਾ ਮਾਝ ਮੁਸਕਾਵਾ ਤੋਂ ਹਾਂਜੀ ਅੱਜ ਰੋਡ ਕਾ ਇਸ਼ਾਰਾ ਹੈ ਕਾਰਨ ਕਾਰਨ ਹੋਈ ਜਿਹੜਾ 1.5 ਸਾਲ ਤੋਂ ਚੱਲ ਰਿਹਾ ਫੈਕਟਰੀ ਵਾਲਾ ਜਿਹੜਾ ਪਿੰਡ ਦੇ ਕੋਲ ਲੱਗਦੀ ਫੈਕਟਰੀ ਗੈਸ ਫੈਕਟਰੀ ਦੇ ਬਰੁਧ ਵਿੱਚ ਕਿੰਨੇ ਪਿੰਡਾਂ ਦੇ ਲੋਕ ਨਾਲ ਇਹ ਕਿਦੋਂ ਘੱਟ ਜੀ 15 ਮਿੰਟ ਦੇ ਲੋਕ ਨੇ ਇਹ ਵੀ ਤੇ ਵੀ ਨਾਲ ਨਹੀਂ ਬੀਬੀ ਵੀ ਨਾਲ ਨਹੀਂ ਜੀ ਬੈਠੇ ਜੀ ਕੀ ਮਸਾਲਾ ਜਿਹੜਾ ਤੁਮ ਇੱਥੇ ਆ ਕੇ ਕੋਈ ਜਿਹੜਾ ਰੋਡ ਕੋਈ ਜੇ ਮੈਨੂੰ ਸਾਨੂੰ ਸਾਰ ਨੂੰ ਖਾਚਾ ਵੀ ਮੰਨ ਲਓ ਸਾਡਾ ਪਾਣੀ ਖਰਾਬ ਹੋਣਾ ਹੈ ਬਸ ਆ ਪਾਣੀ ਖਰਾਬ ਹੋਣਾ ਹੈ ਕੋਈ ਬਿਮਾਰੀ ਹੈ ਪਹਿਲਾਂ ਬਿਮਾਰੀ ਹੈ ਹਾਂਜੀ ਇੱਕ ਵਾਰ ਪ੍ਰਸ਼ਾਸਨ ਨੂੰ ਮਿਲ ਸਕਦੇ ਹੋ ਹਾਂਜੀ ਲੋਕਾਂ ਨਾਲ ਦਫ਼ਤਰ ਵੀ ਜਾ ਸਕਦੇ ਹਾਂਜੀ ਪਤਰਾ ਕੋਈ ਹੱਲ ਨਹੀਂ ਹੋ ਰਿਹਾ ਹੱਲ ਹੀ ਕੋਈ ਹੋ ਰਿਹਾ ਜੀ ਹਾਂਜੀ ਪਰ ਉਹ ਤਾਂ ਤਰਨਾ ਤੇ ਇਹ ਜਦੋਂ ਹੱਲ ਨਹੀਂ ਹੁੰਦਾ ਜੀ ਹੁਣ ਕੋਈ ਪਤਾ ਨਹੀਂ ਕਿੰਨੇ ਦਿਨਾਂ ਚੋਂ ਸਰਦੇ ਜੀ ਪਿਛਲੀ ਵਾਰੀ ਤਰਨਾ ਇਸ ਤਰੀਕੇ ਨਾਲ ਲੱਗਿਆ ਸੀ ਬਾਦਸ਼ਾਹ ਦਾ ਚੱਕਿਆ ਗਿਆ ਸੀ ਕਿ ਅੱਜ ਵੀ ਬਾਦਸ਼ਾਹ ਦਾ ਉਹ ਨਿਯੋਗ ਜਦੋਂ ਐਡੀਸ ਨੇ ਵਿਸ਼ਵਾਸ ਦਿਵਾਇਆ ਸੀ ਬਈ ਅਸੀਂ ਤੁਹਾਡਾ ਹੱਲ ਕਰਾਂਗੇ 7 ਦਿਨ 15 ਦਿਨ ਵਿੱਚ ਪਰ ਉਹਨਾਂ ਨੂੰ ਸਾਨੂੰ ਕੋਈ ਕੁਝ ਨਹੀਂ ਬਣਿਆ ਜੀ ਸਾਡਾ ਇਹ ਅੱਜ ਜਿਹੜਾ ਤਰਨਾ ਲਾਇਆ ਗਿਆ ਇਹ ਕਿੰਨੇ ਟਾਈਮ ਦੇ ਲੱਗਿਆ ਇਹ 90 ਦਿਨਾਂ ਦਾ ਵਾਸਤੇ ਹੈ ਜੀ ਉਹ ਜੇ ਪਟਾਡਰ ਤੋਂ ਉੱਧਰ ਜਾ ਕੇ ਫੇਸ ਤੋਂ ਅੱਥਵਾ ਦੇ ਨੂੰ ਆਉਂਦੇ ਆ ਕਿ ਇਹ ਤਾਂ ਨਾ ਕੋਈ ਜਿੰਨੇ ਜਰ ਕੋਈ ਪੂਰਾ ਹੱਲ ਨਹੀਂ ਹੁੰਦਾ ਉਹਨੇ ਚ ਰਿਚਕ ਹੋਣਾ ਹੀ ਹੈ ਹੱਲ ਕਿਸ ਪਟਾਡਰ ਤੋਂ ਬਿਜਲੀ ਜੋ ਫੈਕਟਰੀ ਦਾ ਕੰਮ ਬੰਦ ਸਾਰਾ ਬੰਦ ਨਹੀਂ ਹੁੰਦਾ ਜੀ ਕਿੰਨਾ ਮੈਂ ਜਗਜੀਵਨ ਸਿੰਘ ਸੀਨੀਅਰ ਸਾਫਕਾਰ ਐਮਐਨਏ ਹਲਕਾ ਸੰਭਾਲਕ ਜੀਨਾਂ ਸਾਹਿਬ ਜੀ ਇਹ ਤਾਂ ਲੱਗਿਆ ਹੋਇਆ ਹੈ ਕਿ ਕੌਣ ਕੰਮ ਕਰਦਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਸਾਰੇ ਭਰਾਵਾਂ ਨੂੰ ਕਿ ਜਿਹੜਾ ਇਹ ਧਰਨਾ ਲੱਗਿਆ ਇਹਦਾ ਕੋਈ ਕਾਰਨ ਕਿ ਸਾਡੇ ਮੁਸਕਾਬਾਦ ਇੱਕ ਗੈਸ ਬੈਟਰੀ ਲੱਗ ਰਹੀ ਹੈ ਉਹਦੇ ਨਾਲ ਲੱਗਣ ਦੇ ਨਾਲ ਨਾਲ ਜਿਹੜੇ ਕਾਫੀ 15 20 ਪਿੰਡ ਪ੍ਰਭਾਵਿਤ ਹੋਣਗੇ ਜਿਨ੍ਹਾਂ ਦੇ ਵਿੱਚ ਮੁਸਕਾਬਾਦ ਖਾਸ ਤੌਰ ਤੇ ਸਾਡਾ ਪਿੰਡ ਖੁਦ ਥੀ ਵੀ ਹੈ ਜਿਹੜੀਆਂ ਮਰਮਾ ਚਾਰ ਸਾਬ ਸਿਹਾਲਾ ਗਹਿਲੇয়াল ਹਰਿਓ ਕਲਾ ਹਰਿਓ ਖਰਦ ਤਪਰੀਆਂ ਇਹ ਜਿਹੜੇ ਲੱਗਣ ਇਹਨਾਂ ਦੇ ਬਹੁਤ ਵੱਡੀ ਪ੍ਰਭਾਵਿਤ ਹੋਣਾ ਹੈ ਪਿੰਡਾਂ ਦੇ ਵਿੱਚ ਇਹ ਜਿਹੜੀ ਫੈਕਟਰੀ ਦਾ ਲੱਗਣ ਦਾ ਕਾਰਨ ਵਿਰੋਧ ਕਰਨ ਦਾ ਕਾਰਨ ਇਹ ਹੈ ਅਬ ਇਹ ਪਾਣੀ ਵੀ ਖਰਾਬ ਕਰਨਾ ਇਹਨੇ ਪ੍ਰਦੂਸ਼ਣ ਦੀ ਤਰ੍ਹਾਂ ਕਰਨਾ ਇਹਦੇ ਬਦ ਗੂ ਵੀ ਵੱਡੀ ਮਾਰਨੀ ਐ ਤੇ ਔਰ ਲੋਕਾਂ ਦਾ ਜੀਣਾ ਦੁੱਭਰ ਹੋ ਜਰਿਆ ਇਹਦਾ ਇੱਕੋ ਇੱਕ ਕਾਰਨ ਆ ਵੀ ਇਹ ਜਿੰਨਾ ਤੇ ਫੈਕਟਰੀਆਂ ਵੱਧ ਗਈ ਹੋਦੀ ਕਿਉਂਕਿ ਉਹਦੀ ਉਤਾਰੀ ਹੋ ਰਹੀ ਐ ਉਹ ਸਾਰੀ ਜੇ ਬੰਦ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਇਸ ਹਸਲ ਲਈ ਲੋਕ ਜਿਹੜੇ ਕਿਉਂਕਿ ਇਹ ਲੋਕ ਸਾਰੇ ਮੈਂ ਤਾਂ ਕਿਸਾਨਾਂ ਨਾਲ ਸੰਬੰਧਿਤ ਨੇ ਉੱਥੇ ਬਹੁਤ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਪਾਣੀ ਵੀ ਸਾਡੇ ਉੱਪਰ ਆ ਜਾਵੇ ਪਾਣੀ ਨੇ ਵੀ ਖਰਾਬ ਹੋਣਾ ਕਿਉਂਕਿ ਇਸ ਜਗ੍ਹਾ ਦੇ ਉੱਤੇ ਤਕਰੀਬ 3-4 ਵਾਰ ਕੱਲਾ ਲੱਗ ਗਿਆ ਪ੍ਰਸ਼ਾਸਨ ਨੇ ਵੀ ਆ ਕੇ ਆਸ਼ਵਾਸ਼ਣ ਦਿੱਤਾ ਅਸੀਂ ਨਹੀਂ ਧਰਨਾ ਚੱਲੂ ਅਸੀਂ ਉੱਪਰ ਹਾਈ ਕਮਾਂਡ ਨਾਲ ਗੱਲ ਕਰਾਂਗੇ ਹਾਈ ਕਮਾਂਡ ਕੋ ਵੀ ਗੱਲ ਚਲੇਗੀ ਐਮਐਲਏ ਸਾਹਿਬ ਆਪ ਜਾ ਕੇ ਬੀਸੀਐਮ ਸਾਹਿਬ ਨੂੰ ਮਿਲ ਕੇ ਆਏ ਨੇ ਉੱਤੇ ਮੁੱਖ ਸੱਤਰ ਨੂੰ ਮਿਲ ਕੇ ਆਏ ਨੇ ਡੀਸੀ ਸਾਹਿਬ ਨਾਲ ਵੀ ਮੈਡਮ ਨਾਲ ਗੱਲ ਹੋਈ ਆ ਲੇਕਿਨ ਪਤਾ ਨਹੀਂ ਕੀ ਕਾਰਨ ਪਈ ਆ ਵੀ ਇਹ ਇਹ ਜਿਹੜਾ ਬੈਟਰੀ ਬੰਦ ਨਹੀਂ ਹੋ ਰਹੀ ਇੱਕ ਦੋ ਧਰਨਾਕਾਰੀ ਨੇ ਕਿਸਾਨ ਬੈਠੇ ਨੇ ਉਹ ਸਰਕਾਰ ਦੀ ਅਨਰਥੀ ਦਾ ਮੈਂ ਸਮਝਦਾ ਜੀ ਕੋਈ ਵੀ ਹੈ ਕਾਰਨ ਜੇ ਆਪਾਂ ਨੂੰ ਆਪਾਂ ਨੂੰ ਲੋਕਾਂ ਦੇ ਨਾਲ ਖੜਨਾ ਪੈਣਾ ਠੀਕ ਆ ਕਿ ਉਹਨਾਂ ਨੇ ਜਿਹੜੀ ਹੋ ਸਕਦਾ ਉਹਨਾਂ ਨੇ ਕੋਈ ਪਰਮਿਸ਼ਨ ਲੈ ਲਈ ਜਾਂ ਕੋਈ ਗੱਲਬਾਤ ਇਹ ਤਾਂ ਨਹੀਂ ਹੁੰਦਾ ਵੀ ਜਦ ਬੰਦੇ ਨੇ ਜੇ ਪਰਮਿਸ਼ਨ ਲਈ ਉਹਦੇ ਕਾਰਨ ਲੋਕ ਕਿਉਂ ਵਿਰੋਧ ਕਰ ਰਹੇ ਨੇ ਜੇ ਲੋਕਾਂ ਦੀ ਨਹੀਂ ਹੈਗੀ ਕੋਈ ਗੱਲਬਾਤ ਫੇ ਤਾਂ ਲੋਕਾਂ ਨੇ ਆਪੇ ਲੱਗਣ ਦੇ ਦਿੰਿਆ ਹੁਣ ਸਾਡੇ ਇੰਡਸਟਰੀ ਲੱਗੀ ਆ ਕੋਈ ਕੋਲਡ ਸਟੋਰ ਲੱਗਿਆ ਹੋਇਆ ਕੋਈ ਚੈਡਰ ਲੱਗਿਆ ਹੋਇਆ ਉੱਤੇ ਉਹ ਲਾ ਰਹੇ ਨੇ ਲੋਕ ਤਾਂ ਲਾ ਰਹੇ ਨੇ ਹੁਣ ਹੱਲ ਕੀ ਹੋਵੇਗਾ ਹਾਲੇ ਤਾਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀ ਮਾਦੀ ਬਰਾਹੀ ਪ੍ਰਸ਼ਾਸਨ ਨੂੰ ਸਰਕਾਰ ਤੱਕ ਪਹੁੰਚੇ ਐਮਐਲਏ ਸਾਹਿਬ ਸਾਡੇ ਉਹਨਾਂ ਨਾਲ ਮੇਰੀ ਅੱਜ ਵੀ ਸਵੇਰੇ ਗੱਲ ਹੋਈ ਸੀ ਉਹ ਕਹਿੰਦੇ ਵੀ ਕੋਈ ਨਹੀਂ ਆਪਾਂ ਮਸਲਾ ਹੱਲ ਕਰ ਰਹੇ ਆ ਇਸ ਚੀਜ਼ ਦਾ ਅਸੀਂ ਸਾਡੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀ ਉਹਨਾਂ ਨਾਲ ਵੀ ਗੱਲ ਹੋਈ ਸੀ ਸੋ ਮੇਰਾ ਕਹਿਣ ਤੋਂ ਭਾਵ ਹੈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਲੋਕਾਂ ਦੀ ਸੁਣੀ ਜਾਵੇ ਤੇ ਆ ਕੇ ਇਹਨਾਂ ਨੂੰ ਆਸ਼ਵਾਸ਼ਣ ਦਿੱਤਾ ਜਾਵੇ ਕਿ ਇਹ ਬੈਟਰੀ ਨਹੀਂ ਲੱਗੂਗੀ ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਨੂੰ ਨਾ ਜੋ ਸ਼ੌਤ ਨਾਲ ਹੀ ਸੱਟਿਆ ਜਾਵੇਗਾ ਨਹੀਂ ਚੱਕੇ ਤਾਂ ਅੱਗੇ ਵੀ ਗਿਆ ਜੀ ਪਰ ਇਹ ਅੱਜ ਮੈਂ ਦੇਖ ਰਿਹਾ ਕਿ ਟਰਾਲੀਆਂ ਭਰ ਕੇ ਰਾਸ਼ਨ ਦੀ ਲੱਗੇ ਆਏ ਨੇ ਅੱਜ ਇਹ ਇਹਨਾਂ ਨੇ ਪੱਕਾ ਮੋਰਚੇ ਦੀ ਗੱਲ ਕੀਤੀ ਅੱਜ ਸੋ ਸਾਡਾ ਵੀ ਫਰਜ਼ ਬਣਦਾ ਕਿ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਰਕਾਰ ਤੋਂ ਉੱਪਰ ਉੱਠ ਕੇ ਅਸੀਂ ਲੋਕਾਂ ਦੇ ਨਾਲ ਖੜੇ ਆਂ ਮੰਨਾ ਹਰਦੀਪ ਸਿੰਘ ਯਾਸਪੁਰਾ ਜਿਹੜਾ ਪ੍ਰਧਾਨ ਭਾਪਿਕਾ ਜੀ ਨੂੰ ਕਰਦੇ ਇਹ ਆ ਪੀਰਨਾ ਲਗਾਇਆ ਹੋਇਆ ਹੈ ਹਾਈਵੇ ਜਾਂਕ ਦਿੱਤਾ ਠੀਕ ਆ ਦੇਖੋ ਇਹ ਨਾ ਸਾਡਾ 1 ਸਾਲ ਤੋਂ ਉੱਪਰ ਦਾ ਸੰਘਰਸ਼ ਚੱਲ ਰਿਹਾ ਜਿਹਦੇ ਸਬੰਧ ਵਿੱਚ ਅਸੀਂ ਵੱਖ-ਵੱਖ ਅਧਿਕਾਰੀਆਂ ਨਾਲ ਮਿਲ ਚੁੱਕੇ ਹਾਂ ਪਰ ਸਾਡੀ ਇਹ ਸਮੱਸਿਆ ਦਾ ਕੋਈ ਹੱਲ ਹੀ ਹੋਇਆ ਸਾਡੇ ਨੈਸ਼ਨਲ ਹਾਈਵੇ ਤੇ ਵੀ ਅੱਗੇ ਦੋ ਪਾਤਾਂ ਨਾ ਲੱਗ ਚੁੱਕਿਆ ਇਸ ਸਬੰਧੀ ਅਸੀਂ ਆਪਣੇ ਪ੍ਰਿੰਸੀਪਲ ਸਤਪੁਰ ਚੰਡੀਗੜ੍ਹ ਦੇ ਨੂੰ ਵੀ ਸਾਡੀ ਮੁਲਾਕਾਤ ਹੋ ਗਈ ਹੈ ਉਹਨਾਂ ਨੇ ਸਾਨੂੰ ਅਸਵਾਸਨ ਦਿੱਤਾ ਸੀ ਪੀਡੀਸੀ ਸਾਹਿਬ ਨਾਲ ਕੋਈ ਹੱਲ ਕਰਨਗੇ ਪਰ ਕੋਈ ਪ੍ਰੋਪਰ ਸਿੱਟਾ ਨਹੀਂ ਨਿਕਲ ਚੱਕਿਆ ਇਸ ਕਰਕੇ ਅੱਜ ਸਾਨੂੰ ਦੁਬਾਰਾ ਸ਼ੜਕ ਦੇ ਉੱਪਰ ਆਉਣਾ ਪਿਆ ਵਾ ਕਿਉਂਕਿ ਚੱਲ ਜਿਹੜੇ 15 20 ਪਿੰਡ ਰੇ ਇਹ ਬੈਟਰੀ ਜੱਡਣਾ ਪ੍ਰਭਾਵ ਪ੍ਰਭਾਵਤ ਹੋਣਗੇ ਕਿਉਂਕਿ ਇਹਦੇ ਨਾਲ ਦਾ ਜਿਹੜਾ ਇੱਕ ਪਲਾਟ ਆ ਉਹ ਕੰਗੜਾੜੀ ਰਾਜਪੂਤਾਂ ਲੱਗਿਆ ਹੋਇਆ ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਨਹੀਂ ਸੀ ਹੋਵੇ ਜਾਂ ਨਹੀਂ ਸੀਗੇ ਤੇ ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਤੇ ਸਮੱਸਿਆਵਾਂ ਹੋ ਰਹੀਆਂ ਨੇ ਇਸ ਕਰਕੇ ਸਾਨੂੰ ਜੇ ਇਸ ਚੀਜ਼ ਦਾ ਪਤਾ ਲੱਗਿਆ ਤਾਂ ਅਸੀਂ ਜਿਹੜਾ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ ਅਸੀਂ ਸਰਕਾਰ ਅੱਗੇ ਵੀ ਇਹ ਹੀ ਅਪੀਲ ਕਰ ਰਹੇ ਆਂ ਕਿ ਸਰਕਾਰ ਨੂੰ ਫੌਰੀ ਤੌਰ ਤੇ ਫੈਸਲਾ ਲੈ ਕੇ ਸਿਵਲ ਪ੍ਰਸ਼ਾਸਨ ਨੂੰ ਇਹਨਾਂ ਫੈਕਟਰੀ ਨੂੰ ਬੰਦ ਕਰਨਾ ਚਾਹੀਦਾ ਹੈ। ਤੇ ਨੂੰ ਇਹ ਜਰ ਕਰਨਾ ਕੋਈ ਚੁਪਾ ਜਾਈ। ਦੇਖੋ ਜੀ ਧਰਨਾ ਦਾ ਕੋਈ ਨਹੀਂ ਕਹਿ ਸਕਦੇ। ਲੋਕਾਂ ਦੇ ਵਿੱਚ ਰੋਹ ਵਾ ਜਦ ਤੱਕ ਇਹ ਸਪਾਈ ਫੈਕਟਰੀ ਬੰਦ ਨਹੀਂ ਹੁੰਦੀ ਸਰਕਾਰ ਸਾਨੂੰ ਪੱਕੇ ਤੌਰ ਤੇ ਨਹੀਂ ਦੱਸਦੀ ਵੀ ਇਹ ਬੰਦ ਹੋਊਗੀ ਜਦ ਤੱਕ ਅਸੀਂ ਧਰਨਾ ਲਾ ਕੇ ਰੱਖਾਂਗੇ। ਕੀ ਕਹਾਂ ਜੀ? ਨਵਦੀਪ ਸਿੰਘ ਪਿੰਡ ਵਾਲੇ سپورਟ ਤੋਂ ਆਇਓ ਕੀ ਕਹਿਣਾ ਚਾਹੁੰਦੇ? ਦੇਖੋ ਜੀ ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਮੁੱਦਾ ਹੈਗਾ ਕੋਈ ਫੈਕਟਰੀ ਲੱਗ ਰਹੀ ਆ ਬਾਇਓ ਗੈਸ ਪਲੈਂਟ ਪਿੰਡ ਮੋਕਾਵਾਦ ਦੇ ਵਿੱਚ ਜਿਹਦਾ ਪਿੰਡ ਵਾਸੀ ਜਿਹੜੇ ਆਲੇ-ਦਾਲ ਦੇ 8-10 ਪਿੰਡ ਨੇ ਵਿਰੋਧ ਕਰ ਰਹੇ ਨੇ ਮੈਂ ਬਤੌਰ ਐਮਐਲਏ ਸਾਹਿਬ ਦੇ ਪੀਏ ਦੇ ਤੌਰ ਤੇ ਇਥੇ ਹਾਜ਼ਰੀ ਲਵਾਉਣ ਲਈ ਉਹਨਾਂ ਦੇ ਤਰਫੋਂ ਆਇਆ ਕਿਉਂਕਿ ਜੇ ਪਿੰਡ ਵਾਲੇ ਵਿਰੋਧ ਚ ਨੇ ਤਾਂ ਅਸੀਂ ਵੀ ਲੋਕਾਂ ਦੇ ਨਾਲ ਖੜੇ ਆ ਜਿੰਨੀ ਮਦਦ ਹੋ ਸਕਦੀ ਸੀ ਐਮਐਲਏ ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਪੂਰਾ ਸਾਥ ਦਿੱਤਾ ਪਿੰਡ ਵਾਲਿਆਂ ਨੂੰ ਕਿਉਂਕਿ ਇੱਕ ਵਾਰ ਅਸੀਂ ਫੈਕਟਰੀ ਜਿਹੜੀ ਇਹਦੇ ਨਾਲ ਦੀ ਲੱਗੀ ਹੋਈ ਆ ਕੰਗਰਾਲੀ ਰਾਜਕੁਟਾਂ ਉਥੇ ਖੁਰੇ ਐਮਐਲਏ ਸਾਹਿਬ ਨਾਲ ਪ੍ਰਸ਼ਾਸਨ ਨੂੰ ਲੈ ਕੇ ਨਾਲ ਆਪਣੇ ਕਿਸਾਨ ਭਰਾਵਾਂ ਨੂੰ ਲੈ ਕੇ ਉਥੇ ਵਿਜ਼ਿਟ ਕਰਕੇ ਆਏ ਨੇ ਤਾਂ ਕਿ ਦੇਖਿਆ ਜਾ ਸਕੇ ਵੀ ਉਹ ਫੈਕਟਰੀ ਦੇ ਨਤੀਜੇ ਕੀ ਨੇ ਜੋ ਦੇਖਣ 'ਚ ਨਹੀਂ ਸਹੀ ਲੱਗੇ ਤੇ ਉਸ ਤੋਂ ਬਾਅਦ ਚੀਫ ਫੈਕਟਰੀ ਸਾਹਿਬ ਨਾਲ ਵੀ ਇਹਨਾਂ ਨੂੰ ਮਿਲਾ ਕੇ ਇਹਨਾਂ ਦਾ ਪੱਖਾ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਐਮਐਲਏ ਸਾਹਿਬ ਵੱਲੋਂ ਕੀਤੀ ਗਈ ਆ ਤੇ ਅੱਜ ਵੀ ਮੈਂ ਇੱਥੇ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਜੇ ਪਿੰਡ ਵਾਲਿਆਂ ਨੂੰ ਲੋੜ ਆ ਤਾਂ ਐਮਐਲਏ ਸਾਹਿਬ ਸਭ ਤੋਂ ਮੂਲੀ ਕਤਾਰ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ ਜਿਵੇਂ ਤੁਹਾਨੂੰ ਸ਼ਾਇਦ ਪਤਾ ਹੈ ਮਸਲਾ ਕੋਰਟ ਦੇ ਵਿੱਚ ਵੀ ਗਿਆ ਹੋਇਆ ਜੇ ਲੋੜ ਪਈ ਤਾਂ ਐਮਐਲਏ ਸਾਹਿਬ ਲੋਕਾਂ ਦੇ ਵੱਲੋਂ ਕੋਰਟ ਦੇ ਵਿੱਚ ਪਾਰਟੀ ਬਣ ਲਈ ਵੀ ਤਿਆਰ ਕੋਰਟ ਦੇ ਵਿੱਚ ਐਮਐਲਏ ਸਾਹਿਬ ਇਹਨਾਂ ਵੱਲੋਂ ਆਪਣੇ ਭਰਾਵਾਂ ਵੱਲੋਂ ਉਸ ਫੈਕਟਰੀ ਮਾਲਕ ਦੇ ਖਿਲਾਫ ਪਾਰਟੀ ਬਣ ਲਈ ਵੀ ਤਿਆਰ ਨੇ ਜਿਸ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਹਾਜ਼ਰ ਕਰੇ